ਅੱਜ ਅਸੀਂ ਖੋਲ੍ਹਣ ਲੱਗੇ ਆਂ ਜੀ ਨਿਊ ਹਾਲੈਂਡ ਦਾ ਪੰਪ। ਉਸਤਾਦ ਜੀ, ਕੁਛ ਕਹਿਣਾ ਚਾਹੋਗੇ ਜੀ?
ਹਾਂਜੀ, ਹਾਂਜੀ। ਇਹ ਕਿੱਥੋਂ ਆਇਆ ਭਾਈ? ਰਾਏਕੋਟ ਤੋਂ ਆਇਆ ਭਾਈ ਟਰੈਕਟਰ ਇਹ। ਰਾਏਕੋਟ ਤੋਂ ਆਇਆ। ਇਹਦਾ ਪੰਪ ਨੂੰ ਅਸੀਂ ਲੱਗੇ ਆਂ ਜੀ ਡਾਇਫਰਮ ਲਾਉਣ, ਮੋਡੀਫਾਈ ਕਰਨ ਲੱਗੇ ਆਂ ਜੀ ਪੰਪ ਦਾ ਜੀ। ਤੇ ਇਹ ਪਾਵਰ ਘੱਟ ਲਾ ਰਿਹਾ, ਨਵਾਂ ਟਰੈਕਟਰ ਸੀਗਾ ਤੇ ਰੁਪਈਏ 'ਚ 20 ਕੁ ਪੈਸੇ ਚੱਲਿਆ। ਬਾਕੀ ਇਹ ਹੁਣ ਖੋਲ੍ਹ ਕੇ 2-2.5 ਘੰਟਿਆਂ ਬਾਅਦ ਅਸੀਂ ਇਹਨੂੰ ਫਿਰ ਕੱਸ ਦੇਣਾ ਪੰਪ। ਕੱਸ ਕੇ ਤੇ ਫਿਰ ਤੁਹਾਨੂੰ ਇਹਦੀ ਤਾਕਤ ਦਿਖਾਉਂਦੇ ਆ, ਰਿਪੋਰਟ ਦਿੰਦੇ ਆ ਵੀ ਕੀ ਕਹਿੰਦਾ ਇਹ, ਕਿਉਂਕਿ ਇਹ ਬਿੱਟੂ ਭਾ ਨੇ ਸਾਡੇ ਨੇ ਪੰਪ ਕਰਨਾ ਆ ਹੁਣ। ਤੇ ਆਪਣਾ ਤਾਂ ਇੱਥੇ ਕੰਮ ਹੁੰਦਾ ਖੋਲ੍ਹਣਾ ਕੱਸਣਾ ਇਹਨੂੰ। ਖੋਲ੍ਹ ਕੱਸ ਕੇ ਤਸੱਲੀ ਨਾਲ ਚੈੱਕ ਕਰਦੇ ਆ ਸਾਰਾ ਕੁਛ, ਜੋ ਡੀਜ਼ਲ ਦੀ ਸਪਲਾਈ, ਸਾਰਾ ਸਿਸਟਮ ਚੈੱਕ ਕਰਕੇ ਤੇ ਪੰਪ ਦੇ ਵਿੱਚ ਜੋ ਪਾਉਣਾ ਬਿੱਟੂ ਭਾ ਨੇ ਸਾਰਾ ਐਨ ਤਸੱਲੀ ਕਰਾ ਦੇਣੀ ਆ ਇੱਕ ਵਾਰੀ। ਉਦੋਂ ਬਾਅਦ ਦੇ ਵਿੱਚ ਫਿਰ ਇਹਦਾ ਜ਼ੋਰ ਚੈੱਕ ਕਰਨਾ ਸੀ ਇੱਥੇ। ਬ੍ਰੇਕਾਂ ਬਰੂਕਾਂ ਲਾ ਕੇ ਚੈੱਕ ਕਰਦੇ ਆ, 100 ਦਾ 100% ਹੀ ਇਹ ਸਹੀ ਰਿਜ਼ਲਟ ਦਿੰਦਾ।
ਆਪਣੇ ਦਿਲਾਂ 'ਚ ਹੱਥ ਮਾਰ ਕੇ ਸੋਚਿਓ, 70 ਸਾਲ
ਜੀ, ਹੁਣ ਸਾਡਾ ਪੰਪ ਨੋਇਲਾ ਬਣ ਕੇ ਆ ਗਿਆ ਜੀ। ਅਸੀਂ 2 ਘੰਟੇ ਪਹਿਲਾਂ ਖੋਲ੍ਹਿਆ ਸੀਗਾ ਪੰਪ ਤੇ 2 ਘੰਟਿਆਂ ਬਾਅਦ ਅਸੀਂ ਹੁਣ ਫਿੱਟ ਕਰਨ ਲੱਗੇ ਆਂ। ਅੱਧੇ ਘੰਟੇ ਬਾਅਦ ਤੁਹਾਨੂੰ, ਅੱਧਾ ਕੁ ਲੱਗਦਾ ਘੰਟਾ, 40 ਕੁ ਮਿੰਟ ਲੱਗਦੇ, ਅੱਧਾ ਘੰਟਾ 40 ਕੁ ਮਿੰਟ ਲੱਗਦੇ ਆ। ਅੱਧੇ ਘੰਟੇ 40 ਮਿੰਟ ਬਾਅਦ ਅਸੀਂ ਤੁਹਾਨੂੰ ਇਹਦਾ ਰਿਜ਼ਲਟ ਦਿੰਦੇ ਆਂ। ਫਿਰ ਇਹਦੀ ਚੱਲਦੇ ਦੀ ਵੀਡੀਓ ਬਣਾਵਾਂਗੇ, ਕਿੱਦਾਂ ਟੋਏ ਪੱਟਦਾ ਇਹ, ਕਿੱਦਾਂ ਜ਼ੋਰ ਲਾਉਂਦਾ। ਤੇ ਹੁਣ ਅਸੀਂ ਪੰਪ ਕੱਸਣ ਲੱਗੇ ਆਂ ਜੀ, ਸਾਡਾ ਆਹ ਨੋਇਲਾ ਕੱਸਦੇ ਆਂ। ਪੰਪ ਸਾਡਾ ਬਣ ਕੇ ਆ ਰਿਹਾ, ਇਸ ਕਰਕੇ ਸਾਨੂੰ ਘੰਟਾ, ਅੱਧਾ ਘੰਟਾ ਲੱਗਣਾ, ਅੱਧਾ ਘੰਟਾ ਜਾਂ 40 ਕੁ ਮਿੰਟ ਲੱਗਣੇ। ਜਿਹੜੀ ਉਦੋਂ ਬਾਅਦ 'ਚ ਵੀਡੀਓ ਬਣਾਵਾਂਗੇ, ਉਹਦਾ ਤੁਹਾਨੂੰ ਅਸੀਂ ਹੁਣੇ ਹੀ ਦੱਸ ਦਿੰਦੇ ਆਂ ਵੀ ਕੀ ਹਿਸਾਬ ਕਿਤਾਬ। ਇਹ ਸਾਡੇ ਬਿੱਟੂ ਭਾ ਨੇ ਪੰਪ ਉਹਨੇ ਆਪਣਾ ਜੋ ਸਮਾਨ ਸੀ ਫਿਰ ਸੈੱਟ ਕਰ ਦਿੱਤਾ ਪੰਪ ਦੇ ਵਿੱਚ ਜੋ ਪਾਉਣਾ ਸੀਗਾ, ਤੇ ਉਹਦੇ ਹੱਥ ਦੀ ਕਲਾ ਆ ਜਿਹੜੀ, ਉਹ ਕਲਾ ਆ ਆਪਣੀ, ਉਹਨੇ ਕਰਤਾ ਸੈੱਟ ਜੁਗਾੜ। ਓਰੀਜਨਲ ਸਮਾਨ ਪਾਉਂਦਾ ਉਹ, ਕੋਈ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਇਹ ਵੀ ਗੱਲ ਆ ਵੀ ਜਿਹੜੀ ਚੀਜ਼ ਪੈਣ ਵਾਲੀ ਉਹੀ ਪਾਉਂਦਾ ਆ। ਇਹ ਨਹੀਂ ਪੈਸੇ ਬਣਾਉਣ ਵਾਲਾ ਕੰਮ ਨਹੀਂ ਉਹ ਕਰਦਾ, ਕੰਮ ਕਰਦਾ ਉਹ ਛਿੱਕੇ ਬੰਦ, ਓਰੀਜਨਲ ਕੰਮ ਹੁੰਦਾ ਉਹਦਾ।
ਲੱਗੇ ਆ ਜੀ ਅਸੀਂ ਹੁਣ ਪੰਪ ਲਾਉਣ। ਸਾਡਾ 3 ਘੰਟਿਆਂ ਬਾਅਦ ਪੰਪ ਹੋ ਗਿਆ ਰੈਡੀ। 2.5-3 ਘੰਟਿਆਂ ਬਾਅਦ, 2.5 ਕੁ 3 ਘੰਟਿਆਂ ਦੀ ਇਹ ਖੇਲ ਹੈ ਜੀ। ਹੁਣ ਅੱਧੇ ਘੰਟੇ ਬਾਅਦ, 15-20 ਮਿੰਟਾਂ ਬਾਅਦ ਤੁਹਾਨੂੰ ਹੁਣ ਅਸੀਂ ਟਰੈਕਟਰ ਚਲਾ ਕੇ ਦਿਖਾਉਂਦੇ ਆ। ਦੇਖਿਓ ਕਿੱਦਾਂ ਧੂੜਾਂ ਪੱਟਦਾ ਬਾਬੇ ਨਾਨਕ ਦੀ ਕਿਰਪਾ ਨਾਲ। ਫਿੱਟ ਕਰਨ ਲੱਗੇ ਆ ਜੀ, ਸਮਝੋ ਹੁਣ ਵੱਧ ਤੋਂ ਵੱਧ।
ਠੀਕ ਹੈ ਸਰਦਾਰ ਜੀ।
ਮਾੜੀ ਨਾ ਗਰਾਰੀ ਤਾਂਹ ਨੂੰ ਜਾਣੀ ਚਾਹੀਦੀ, ਹਵਾ ਕੁ ਭਰ।
ਟੱਕ ਹੈ।
ਆਹੋ, ਟੱਕ ਤਾਂਹ ਨੂੰ।
ਉਠਾ ਕੇ ਨਾ।
ਇੱਕ ਵਾਰੀ ਪਾ ਕੇ ਦੇਖ ਲੈਂਦੇ ਆ, ਜੇ ਪੈ ਗਿਆ ਤਾਂ। ਆ ਫੜ, ਟਾ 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 ਫੜ ਕੇ। ਮਾੜਾ ਜਿਹਾ, ਮਾੜਾ ਜਿਹਾ ਘੁਮਾਈ ਦੇ ਤੂੰ।
ਮਾੜਾ ਜਿਹਾ ਪਕਾ ਦੇ
ਮਾੜਾ ਫਰਕ ਹੈ। ਵੜ ਗਿਆ ਜੀ, ਆ ਜਾਓ।
ਇਹ ਏਦਾਂ ਕੰਮ ਬਹੁਤ ਸੈੱਟ ਰਹਿੰਦਾ। ਉਧਰ ਮਾੜਾ ਜਿਹਾ ਹਿਲਾਓ, ਉਧਰ ਫੜ ਕੇ ਦੋ ਚੀਜ਼ਾਂ ਰੱਖੋ, ਜਦੋਂ ਟੱਕ ਸਿੱਧਾ ਕੜਕ ਦੇ ਵਿੱਚ ਪਾਓ।
ਆ ਲਓ ਜੀ, ਲੱਗ ਗਿਆ ਜੁਗਾੜ, ਬਾਬੇ ਦੀ ਕਿਰਪਾ ਨਾਲ ਹੋ ਗਿਆ ਸੈੱਟ। ਹੁਣ ਲੱਗੇ ਆ ਜੀ ਅਸੀਂ ਕੱਸਣ। ਇਹ ਹੁਣ ਕੱਸ ਕੇ ਤੁਹਾਨੂੰ 20-25 ਮਿੰਟਾਂ ਬਾਅਦ ਆਪਾਂ ਤੇ ਨਾਲੇ
ਲਓ ਜੀ, ਉਸਤਾਦ ਜੀ ਚੜ੍ਹ ਗਏ ਆ ਟਰੈਕਟਰ ਦੇ ਉੱਤੇ ਤੇ ਹੁਣ ਉਸਤਾਦ ਜੀ ਐਨ ਲਵਾਉਗੇ ਜ਼ੋਰ ਜੀ।
ਲੱਗਾ ਜੀ, 3 ਘੰਟਿਆਂ ਮੈਂ ਰੈਡੀ ਕਰ ਦਿੱਤਾ ਟਰੈਕਟਰ।
ਭਾਈ, ਆਪਣੇ ਤੁਸੀਂ ਹੁਣ ਮਿਸਤਰੀ ਆ, ਜੌਨ ਡੀਅਰ ਦੇ ਨਾਲੋਂ ਕਿਹੜਾ ਟਰੈਕਟਰ ਠੀਕ ਹੈ? ਜੌਨ ਡੀਅਰ ਠੀਕ ਹੈ ਕਿ ਹਾਲੈਂਡ ਠੀਕ ਹੈ?
ਕਿਹੜਾ?
ਸਲੋ ਆ, ਪਹਿਲੇ ਹਾਈ ਆ।
ਪੂਰਾ 100 ਦਾ 100% ਸਹੀ ਹੈ ਜੀ। ਇਹ 5630 ਬਣ ਗਿਆ ਜੀ ਹੁਣ।
ਬਾਈ ਦੀ ਮਿਹਰਬਾਨੀ।
ਹਾਂਜੀ, ਹਾਂਜੀ।
ਹਾਂਜੀ।
ਹਾਂ, ਬਰੋਲਾ ਬਣ ਗਿਆ ਜੀ।
ਹਾਂ, ਇਹ ਹੋ ਗਏ, ਪੰਪ ਫਿੱਟ ਕਰ ਦਿੱਤਾ ਜੀ।
ਹਾਂਜੀ।
3 ਘੰਟਿਆਂ ਬਾਅਦ ਅਸੀਂ ਇਹ ਫਿੱਟ ਕਰਤਾ, 3 ਘੰਟੇ ਦਾ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡੀ ਤਸੱਲੀ ਆ ਜੀ ਐਨ ਪੂਰੀ?
ਤੁਹਾਡੇ ਮਨ ਨੂੰ ਕਿੱਦਾਂ, ਤੁਸੀਂ ਮਨ ਨੂੰ ਦੱਸੋ ਆਪਣੇ ਨੂੰ।
ਮੈਂ ਕਹਿੰਦਾ ਧੰਨ ਧੰਨ ਹੋ ਗਈ।
ਹੋ ਗਈ ਧੰਨ ਧੰਨ ਜੀ?
ਹਾਂ, ਬਹਿ ਜਾ, ਬਹਿ ਜਾ ਹੋ ਗਈ ਆ।
ਕਿੰਨੀ ਦੂਰ? ਘੱਟ ਤੋਂ ਘੱਟ 100 ਕਿਲੋਮੀਟਰ ਤੋਂ ਤੁਸੀਂ ਆਏ ਆ?
ਨਹੀਂ, ਵੈਸੇ ਰਾਏਕੋਟ ਤੋਂ ਆਏ ਆ, ਸਾਨੂੰ 50 ਕਿਲੋਮੀਟਰ ਵਾਟ ਪੈ ਗਈ।
ਅੱਛਾ, 50-60 ਕਿਲੋ ਹੈ। ਹਾਂ, ਆਉਣ ਜਾਣ ਦੀ 100 ਕਿਲੋਮੀਟਰ ਪੈਂਦੀ ਹੈ।
ਹਾਂ, ਆਉਣ ਜਾਣ ਦੀ 100 ਕਿਲੋਮੀਟਰ।
ਆਉਣ ਜਾਣ ਦੀ 100 ਕਿਲੋਮੀਟਰ।
ਹਾਂਜੀ, ਹਾਂਜੀ। ਬਾਕੀ ਧੰਨਵਾਦ, ਕੋਈ ਨਹੀਂ, ਤੁਹਾਨੂੰ ਮਿਲਦੇ
ਨਹੀਂ, ਨਹੀਂ, ਗੱਲ ਹੀ ਕੋਈ ਨਹੀਂ ਮਹਾਰਾਜ, ਜਦੋਂ ਮਰਜ਼ੀ ਆਓ, ਘਰ ਬਾਰ।
ਹਾਂਜੀ, ਹਾਂਜੀ, ਹਾਂਜੀ। ਚਲੋ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਬਾਕੀ ਬਿੱਟੂ ਭਾ ਦਾ ਧੰਨਵਾਦ ਨਾਲ।
ਨਾ ਜੀ, ਜੀ, ਬਿੱਟੂ ਭਾ ਦਾ ਜ਼ਿਆਦਾ ਜੀ। ਸਾਡਾ, ਅਸੀਂ ਤਾਂ ਕੋਸ਼ਿਸ਼ ਕਰਦੇ ਆਂ, ਉਹ ਵੀ ਕੋਸ਼ਿਸ਼ ਕਰਦਾ, ਬਾਕੀ ਹੁਣ ਜੋ ਤੁਹਾਡੇ ਦਿਲ ਨੂੰ ਤਸੱਲੀ ਹੋ ਗਈ ਆ, ਹਾਂਜੀ, ਤਾਂ 100% ਬਾਬੇ ਨਾਨਕ ਦੀ ਕਿਰਪਾ ਨਾਲ ਸਭ ਕੁਝ ਸਹੀ ਹੋਣਾ।
ਬਿਲਕੁਲ, ਕਰਨ ਵਾਲਾ ਪਰਮਾਤਮਾ। ਬਸ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਓਕੇ।